ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਤਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦੱਤਾਇਆ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰਦੇ ਮੋਕ ਦੋਸ਼ੀ ਜਿਹੜਾ ਹੈ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਪੈਰ ਮਾਰਿਆ ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇਹ ਆਪਣਾ ਜਗੜਪਰੀ ਤੋਂ ਜਿਲ੍ਹਾ ਜਪੂ ਇਹ ਉਹਦੇ ਨਾਲ ਦਾ ਸਾਥੀ ਹੀ ਪਿੰਡ ਤੋਂ ਨਾ ਕੋਈ ਪ੍ਰੀਰਣ ਹੋਈ ਹੈ ਜੋ ਪੁਲਿਸ ਆਪਣੀ ਕਚਹਿਰੀ ਦੇ ਵਿੱਚ ਲੈ ਆ ਕੇ ਕਾਦੀ ਹੈ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸਿਹੜਾੜੇ ਦਾ ਇਹ ਜਿਹੜਾ ਕੱਲ 7:00 ਵਜੇ ਇਹਦੀ ਕਰੇ ਇੰਟਰੂ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋ ਰਹੇ ਸੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਹੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਰ ਕਰ ਲਿਆ ਤੇ ਨਾਲ ਨੂੰ ਤੋਂ ਜਿਹੜਾ ਵਾਹਲ ਵਰ ਬ੍ਰਮਪਤ ਕਰ ਲਿਆ ਤੇ ਇੱਕ ਆਪਣਾ ਕਾਰ ਬ੍ਰਮਪਤ ਕਰ ਲਈਆ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 100 ਧਾਰਾ 103 190 100 91 3 333 ਬੀ ਐਨ ਐਸ ਹਰਮਗ ਦਰਜ ਕੀਤੀ ਹੈ ਕਿੰਨੇ ਦੋਸ਼ੀ ਸੀਗੇ ਤੇ ਕਿਲੇ ਗ੍ਰਿਫਤਾਰ ਨੇ ਤੇ ਕਿਲੇ ਹਿਹਾੜੇ ਨੇ ਤੇ ਸਾਰੇ ਉਹਨਾਂ ਦੇ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆ ਆਪਣਾ ਇਹਨਾਂ ਦੇ ਬਰਖਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਇਆ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਬਲਿ ਤੁਸੀਂ ਕਹਿੰਦੇ ਕਿ ਮੁੱਖ ਦੋਸ਼ੀ ਕਿਹਦੇ ਨੇ ਮੁੱਖ ਦੋਸ਼ੀ ਜਿਹੜਾ ਹੈ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਵਾਰਿਆ ਅਮਰਪ੍ਰੀਤ ਸਿੰਘ ਕੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਦਾ ਸਾਥੀ ਪਿੰਡ ਤੋਂ ਮਰੜੀ ਕਲਾਕ ਦੱਸਦੇ ਸੀ ਕਿ ਉਹ ਬੱਚਾ ਬੇਟਾ ਜਿਸ ਨੂੰ ਨਾਲ ਸਾਡੀ ਭਾਵਨਾਤ ਹੋਈ ਜਿਸ ਦੇ ਕਾਰਨ ਮਾਰਦਾ ਉਹ ਵੀ ਉਹਦੇ ਨਾਲ ਸੀ ਕਿ ਉਹ ਵੀ ਅਰੇਕਟਿਕਾ ਦਾ ਤੇ ਕੀ ਉਹ ਜਿਹੜਾ ਆਪਣਾ ਹੁਣ ਇਹਨੇ ਨਾਮਿਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਨ ਸਿੰਘ ਨੇ ਵੀ ਜਿੱਦ ਤਰ੍ਹਾਂ ਨਾ ਕਰਿਆਗਾ ਇਸ ਗੱਲ ਉਹਦੇ ਵੀ ਨੁਮਾਦ ਕਰਦੀ ਹੋਇਆ ਹਾਂਜੀ ਹਾਂਜੀ ਹੋਇਆ ਨਹੀਂ ਅਰੇ ਸ਼ੌਪੇ ਮਾਰੀ ਕਰ ਰਹੇ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰਿਪੋਰਟ ਟੋਟਲ ਕਿੰਨੇ ਦੋਸ਼ੀ ਦੋਸ਼ੀ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਇਹਨਾਂ ਜਿਹੜੇ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਬਰਕਲਾ ਵਿਖੇ 326 ਦਾ ਮਕਦਮਾ ਵੀ ਦਰਜਾ ਆਪਣਾ ਮਜੀਠੇ ਥਾਣਾ ਜਿਹੜਾ ਜਿਲ੍ਹੇ ਗੋਲੀਆਂ ਮਾਰੀਆਂ ਇਹੋ ਜੀ ਉਹਦਾ ਕੋਰਿਮਨ ਰਿਕਾਰਡ ਹੈਗਾ ਨਹੀਂ ਉਹਦਾ ਨਹੀਂ ਕੋਈ ਸਾਫਾ ਸਾਫਾ ਫੌਜੀ ਕੀ ਐਕਸ਼ਨ ਕੀ ਦਿੱਤਾ ਕੀ ਕਿ ਆਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸਵੇਰੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਇਹਦੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਵੀ ਕੀਤੀ ਹੈ ਉਹ ਕੀ ਰਹੀ ਹੈ ਦੱਸ ਸਕੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ ਚ ਲਿਆਵਾਂਗੇ ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਵਿੱਚ ਉਹ ਕਿਸ ਵਜ੍ਹਾ ਦਾ ਦੱਸਦੇ ਜੀ ਕਿਸ ਕੰਮ ਦਾ ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਆਇਆ ਹੈ ਹੋਰ ਕਿਸੇ ਨਾਲ ਤੋਂ ਮਾਰਦਾ ਗਾਣਾ ਵੀ ਬੱਚੇ ਨੇ ਕਿਹਾ ਕਿ ਉਹ ਸੱਚੀ ਨਹੀਂ ਬਰੋ। ਉਹ ਵੀ ਵੈਰੀਫਾਈ ਕਰਦੇ ਆ ਕਿ ਜੋ ਵੀ ਆਪਣਾ ਦੋਸ਼ੀ ਹੋਗਾ ਉਹਨੂੰ ਬਖਸ਼ਿਆ ਨਹੀਂ ਜਾਊ।